ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਾਂਗਰਸ ਦੇ ਬੜੇ ਵੱਡੇ ਲੀਡਰ ਹੈ ਬੀਬੀ ਰਜਿੰਦਰ ਕੌਰ ਜੀ ਭੱਠਲ, ਉਹਨਾਂ ਦਾ ਇੱਕ ਬਿਆਨ ਸੁਣਿਆ, ਬੜਾ ਹੈਰਾਨ ਕਰ ਦੇਣ ਵਾਲਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਦੂਸਰੀ ਵਾਰ ਸਰਕਾਰ ਬਣਾਉਣ ਜਾ ਰਹੇ ਸੀ ਤਾਂ ਕੁਝ Punjab ਦੇ ਜਾਂ ਪਤਾ ਨਹੀਂ ਕਿਹੜੇ ਸੈਂਟਰ ਦੇ ਕੁਝ ਅਫਸਰ ਕਹਿੰਦੇ ਮੇਰੇ ਕੋਲ ਆਏ ਤੇ ਉਹਨਾਂ ਨੇ ਇੱਕ ਪਲਾਨ ਦੱਸਿਆ ਕਿ ਕਿਉਂ ਨਾ ਦਹਿਸ਼ਤ ਫੈਲਾਈ ਜਾਵੇ, ਚਾਰ ਕੁ ਬੰਬ ਟ੍ਰੇਨਾਂ 'ਚ, ਚਾਰ ਕੁ ਬੰਬ ਬਾਜ਼ਾਰਾਂ 'ਚ ਅਸੀਂ ਚਲਾ ਦਿੰਨੇ ਹਾਂ, ਚਲਾ ਦਈਏ, ਦਹਿਸ਼ਤ ਫੈਲ ਜੂਗੀ ਤੇ ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਪੈ ਜਾਣਗੀਆਂ ਤੇ ਕਾਂਗਰਸ ਦੀ ਸਰਕਾਰ ਆ ਜਾਏਗੀ। ਇਹ ਬਿਆਨ ਕੋਈ ਮਾਮੂਲੀ ਬਿਆਨ ਨਹੀਂ ਹੈ, ਬੜੇ ਅਹਿਮ ਸ਼ੰਕੇ ਤੇ ਕਈ ਰਾਜ, ਕਈ ਭੇਦ ਜਿਹੜੇ ਆ ਇਹ ਬਿਆਨ ਖੋਲ੍ਹਦਾ। ਇੱਥੋਂ ਪਤਾ ਲੱਗਦਾ ਹੈ ਕਿ ਪਿਛਲੇ ਸੱਤਰ ਪਝੱਤਰ ਸਾਲਾਂ ਦੇ ਵਿੱਚ Punjab ਦੇ ਅੰਦਰ ਕਾਂਗਰਸ ਨੇ ਸਰਕਾਰਾਂ ਬਣਾਉਣ ਦੇ ਲਈ ਸ਼ਾਇਦ ਇਹੋ ਜਿਹੇ ਪਲਾਨਾਂ ਨੂੰ ਜਿਹੜਾ ਉਹ ਅੰਜਾਮ ਦਿੱਤਾ ਹੋਵੇਗਾ, ਜਿਸ ਕਾਰਨ Punjab ਦਾ ਮਾਹੌਲ ਵਿਗੜਿਆ, Punjab ਦੇ ਵਿੱਚ ਨਸਲਕੁਸ਼ੀ ਸਿੱਖਾਂ ਦੀ ਜਿਹੜੀ ਆ ਉਹ ਗਿਣ ਮਿੱਥ ਕੇ ਕੀਤੀ ਗਈ। ਔਰ ਇਹਦੀ ਪ੍ਰੋਪਰ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ ਵੀ Punjab ਦੇ ਵਿੱਚ ਇਹੋ ਜਿਹੇ ਕਿਹੜੇ ਅਫਸਰ ਰਹੇ ਨੇ ਜਿਹੜੇ ਕਾਂਗਰਸ ਦੀਆਂ ਸਰਕਾਰਾਂ ਬਣਾਉਣ ਦੇ ਲਈ ਰੇਲਵੇ ਰੇਲਾਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਜਿਹੜੇ ਆ ਉਹ ਬੰਬ ਧਮਾਕੇ ਕਰਾਉਣ ਲਈ ਵੀ ਜਿਹੜੇ ਆ ਉਹ ਤਿਆਰ ਹੋ ਜਾਇਆ ਕਰਦੇ ਸੀ। ਬਹੁਤ ਖਤਰਨਾਕ ਬਿਆਨ ਹੈ। ਦੂਜੀ ਗੱਲ, ਐਸ ਵਾਈ ਐਲ ਦੇ ਮੁੱਦੇ ਦੇ ਉੱਤੇ ਭਗਵੰਤ ਮਾਨ ਤੇ ਹਰਿਆਣੇ ਦੇ ਡਿਪਟੀ ਸੀਐਮ ਦੀ ਮੀਟ ਸੀਐਮ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦੇਖੀ ਹੈ ਉਹ ਵੀ ਜਿਹੜੀ ਹੈ ਉਹ ਚਿੰਤਾ ਪੈਦਾ ਕਰਨ ਵਾਲੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਕਨ੍ਹਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਕਨ੍ਹਈਆ ਜੀ ਨੇ ਵੀ ਪਾਣੀ ਪਿਲਾਇਆ ਸੀ। ਭਾਈ ਕਨ੍ਹਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ ਤੇ ਭਾਈ ਕਨ੍ਹਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਕਨ੍ਹਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ Punjab ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿਣਾ ਚਾਹੀਦਾ ਸੀ ਕਿ Punjab ਕੋਲ ਆਪਣੇ ਹਿੱਸੇ ਦਾ ਆਪਣੇ ਜੋਗਾ ਹੀ ਪਾਣੀ ਨਹੀਂ ਹੈ। Punjab ਜੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਜੋਗਾ ਪਾਣੀ ਜਿਹੜਾ ਪਹਿਲਾਂ ਪ੍ਰਾਪਤ ਲਵੇਗਾ, ਪ੍ਰਾਪਤ ਕਰੇਗਾ, ਤੇ ਫਿਰ ਜੇ ਬਚਦਾ ਪਾਣੀ ਹੈ ਤੇ ਉਹ ਦੇਗਾ ਤੇ ਉਹਦੀ ਵੀ ਰਾਇਲਟੀ ਲਏਗਾ, ਕਿਉਂਕਿ Punjab ਰਿਪੈਰੀਅਨ ਰਾਜ ਹੈ। ਜਦੋਂ ਵੀ ਹੜ੍ਹ ਆਉਂਦੇ ਆ, Punjab ਉਹਦੀ ਮਾਰ ਝੱਲਦਾ ਹੈ। ਆ ਪਿੱਛੇ ਜਿਹੜੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹਾਂ ਦੇ ਕਾਰਨ Punjab ਨੇ ਕਿੰਨੀ ਮਾਰ ਝੱਲੀ ਹੈ, ਕਿੰਨਾ ਨੁਕਸਾਨ ਝੱਲਿਆ। ਸਾਡੇ ਸੀਐਮ ਸਾਹਿਬ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਕਿ Punjab ਰਿਪੈਰੀਅਨ ਰਾਜ ਹੋਣ ਕਾਰਨ ਪਾਣੀਆਂ ਦੇ ਉੱਤੇ ਅਧਿਕਾਰ ਰੱਖਦਾ ਹੈ ਔਰ ਇਹ ਅਧਿਕਾਰ ਜਿਹੜਾ ਹੈ ਉਹ ਕਿਸੇ ਵੀ ਕੀਮਤ ਦੇ ਉੱਤੇ ਖੋਹਿਆ ਨਹੀਂ ਜਾਣਾ ਚਾਹੀਦਾ। ਇਤਿਹਾਸ ਦੀਆਂ ਉਦਾਹਰਣਾਂ ਦੇ ਕੇ, ਉਹ ਵੀ ਗਲਤ ਢੰਗ ਦੇ ਨਾਲ, Punjab ਦੇ ਪਾਣੀਆਂ ਦੀ ਲੁੱਟ ਜਿਹੜੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਵੀ ਪਤਾ ਲੱਗਿਆ ਕਿ ਅਗਲੇ ਮਹੀਨੇ Punjab ਦੇ ਵਿੱਚ ਪ੍ਰਧਾਨ ਮੰਤਰੀ ਆ ਰਹੇ ਨੇ। ਬੜੀ ਚੰਗੀ ਗੱਲ ਹੈ। ਕਿਸੇ ਉਸ ਸਮਾਗਮ ਦੇ ਵਿੱਚ ਆ ਰਹੇ ਨੇ, ਸਮਾਗਮ ਦੇ ਵਿੱਚ ਚਲੋ ਕੋਈ ਸੱਦਦਾ ਹੈ ਤੇ ਆਇਆ ਜਾਂਦਾ ਹੈ, ਆਉਂਦੇ ਨੇ। ਪਰ Punjab ਦੇ ਵਿੱਚ Punjab ਦੇ ਮਸਲਿਆਂ ਲਈ ਵੀ ਪੀਐਮ ਸਾਹਿਬ ਕੁਝ ਨਾ ਕੁਝ ਕੁਝ ਨਾ ਕੁਝ ਐਲਾਨ ਕਰਕੇ ਜਾਣ, Punjab ਨੂੰ ਰਾਹਤ ਮਿਲੇ, Punjab ਨੂੰ ਸੌਖਾ ਸਾਹ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।